ਉਹ ਰ데요 ਮੰਦੀਆਂ ਨਾਲ ਲੈ ਕੇ ਜਾਦੇ ਸੀ ਮੈਨੂੰ ਲੈ ਕੇ ਜਾਦੇ ਸੀ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਹਮਲਾ ਕਰਤਾ ਸਾਡੀ ਗੱਡੀ ਵੀ ਸਾਰੀ ਤੋੜਤੀ ਅੱਗੂ ਵੀ ਪਿੱਛੇ ਵੀ ਸਾਰੀ ਗੱਡੀ ਖਤਮ ਹੀ ਕਰ ਦਿੱਤੀ ਮੇਂ ਪਿੱਛੇ ਸਾਰੇ ਤੋੜਤੇ ਉਹਨਾਂ ਨੂੰ ਲੈ ਕੇ ਉਹਦੇ ਦੇ ਮਾਪਿਆਂ ਨੂੰ ਕਹਿ ਕੇ ਅਸੀਂ ਪਿਆਰ ਨਾਲ ਚਲੇ ਗਏ ਜੀਰੋਂ ਉਹ ਜਾਂਦੇ ਜਾਂਦੇ ਮੁੰਡੇ ਵਾਲੇ ਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਲਾਏ ਨੇ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ ਜਿਗਦਾ ਬਸ ਇਦਾਂ ਹੀ ਨੋਰਮਲ ਸੀਗਾ ਵੀ ਮੈਨੇ ਆਪਣੇ ਘਰੇ ਜਾਣਾ ਸੀ ਉਹ ਕਹਿੰਦੇ ਸੀ ਬੇਬੀ ਨੂੰ ਨਹੀਂ ਦਿੰਦੇ ਦੇ ਤੂੰ ਜਾਣਾ ਤੂੰ ਜਾ ਪਰ ਅਸੀਂ ਜੋ ਆਸ ਨੂੰ ਨਹੀਂ ਦਿੰਦੇ ਹਥਿਆਰ ਉਹਨਾਂ ਕੋਲ ਕਰਵਾਨਾ ਸੀ ਗਿਆ ਜੀ ਕੁਲਹਾੜੇ ਸੀਗੇ ਹਾਂਜੀ ਜਿੱਤੇ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਸ਼ਾਦੀ ਹੋਈ ਨੂੰ ਤਾਂ ਮੇਰੇ ਸਹੁਰਿਆਂ ਨਾਲ ਹੋ ਗਿਆ ਜੀ ਦੋ ਦੋ ਸਾਲ ਦੇ ਕਰੀ ਹੋਗੇ ਉਹ ਪਿੱਛੋਂ ਆ ਕੇ ਮੁੰਡਾ ਵੀ ਖਿੱਚ ਕੇ ਲੈ ਕੇ ਗਿਆ ਗੱਡੀ ਵੀ ਤੋੜ ਗਏ ਤੁਸੀਂ ਫੈਂਪੀ ਨਾਲ ਜਾ ਰਹੇ ਸੀ ਹਾਂਜੀ ਹਾਂਜੀ ਮੇਰੇ ਮੇਰੇ ਕਹਾਨੇ ਮੈਂ ਫਾਦਰ ਇਨ ਲਾ ਵੀ ਸੀਗੇ ਕਰੇ ਉਹਨਾਂ ਨੂੰ ਉਹਨਾਂ ਨੂੰ ਘਰੇ ਬਿਠਾ ਕੇ ਉਹਨਾਂ ਨਾਲ ਗੱਲਬੁੱਲ ਕਰਕੇ ਫੇਰ ਅਸੀਂ ਘਰੋਂ ਤੁਰਿਆ ਤੋ ਬਾਅਦ ਅੱਜ ਉਹ ਕਿਤੇ ਇਹਨੂੰ ਵੀ ਆਪ ਸੇ ਲਈ ਸੀ ਬੰਦੀ ਜਿਹਦਾ ਪਰਿਵਾਰ ਕਮੈਂਡਰ ਨੂੰ ਲੈ ਕੇ ਗਿਆ ਐਮਸੀ ਲੜਕੀ ਨੂੰ ਤੇ ਰਸਤੇ ਵਿੱਚ ਉਹ ਵਿਖਾਰ ਆ ਲੈਨੇ ਆਪਣੇ ਨਾਲ ਤੋਂ ਉਸ ਦਾ ਨਾਲ ਲੈ ਕੇ ਉਹਨਾਂ ਦੀ ਗੱਦੀ ਪਾੜ ਤੋੜ ਦਿੱਤੀ ਹੈ ਤੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਵਾਧ ਰਹੀਆਂ ਨੇ ਥਾਣਾ ਟਿੱਬਾ ਦੇ ਅਧੀਨ ਫੈਲੀ ਪ੍ਰਾਚੀਨ ਗਊ ਸ਼ਾਲਾ ਬਾਹਰ ਇੱਕ ਅਜਿਹਾ ਮਾਮਲਾ ਵਾਪਰਿਆ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ ਲਵ ਮੈਰਿਜ ਹੁੰਦੀ ਹੈ ਇਸ ਜੋੜੇ ਦੀ ਵਿਆਹ ਤੋਂ ਬਾਅਦ ਘਰ ਵਾਲੇ ਦੇ ਵੱਲੋਂ ਆਪਣੀ ਹੀ ਘਰਵਾਲੀ ਦੀ ਗੱਡੀ ਤੇ ਹਮਲਾ ਕਰਵਾ ਦਿੱਤਾ ਜਾਂਦਾ ਹੈ। ਕਰੀਬ 2 ਸਾਲ ਪਹਿਲਾਂ ਵਿਆਹ ਹੁੰਦਾ ਹੈ ਅਤੇ ਘਰ ਦੇ ਵਿੱਚ ਆਪਸੀ ਕਲੇਸ਼ ਚੱਲਦਾ ਰਹਿੰਦਾ ਹੈ, ਲੜਾਈ ਹੁੰਦੀ ਹੈ ਅਤੇ ਲੜਕੀ ਦਾ ਘਰਵਾਲਾ ਉਸਦੇ 7 ਮਹੀਨੇ ਦੇ ਬੱਚੇ ਨੂੰ ਜ਼ਬਰਨ ਆਪਣੇ ਨਾਲ ਲੈ ਕੇ ਚਲਾ ਜਾਂਦਾ ਹੈ। ਸੋ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤੇ ਹੁਣ ਕਿਸ ਤਰੀਕੇ ਦੇ ਨਾਲ ਹਮਲਾ ਕਰਵਾਇਆ ਜਾਂਦਾ ਹੈ। ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਕਰ ਰਹੀ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਪੁਰਾਣੀ ਰੰਜਿਸ਼ ਤੇ ਚੱਲਦਿਆਂ ਇਹ ਮਾਮਲਾ ਹੁਣ थाना ਟਿੱਬਾ ਰੋਡ ਤੇ ਗੁੰਡਾਗਰਦੀ ਦਾ ਰੂਪ ਤਬਦੀਲ ਹੋ ਗਿਆ ਹੈ ਕਿ ਕਿਸ ਤਰੀਕੇ ਨਾਲ ਹਮਲਾ ਕੀਤਾ ਗਿਆ ਔਰ ਤੁਹਾਨੂੰ ਵੀ ਦਿਖਾਉਨੇ ਆ ਵੀਡੀਓ ਤੇ ਪੁਲਿਸ ਵੱਲੋਂ ਕੀ ਆਖਿਆ ਗਿਆ ਸੁਣਾਉਨੇ ਆ ਲੁਧਿਆਣਾ ਲਾਈਵਲੀ ਟਿੰਕਾ ਚਾਟ ਦੀ ਰਿਪੋਰਟ ਅਲੀਸ਼ਾ ਅੱਛਾ ਕੀ ਗੱਲ ਕੀ ਹੋਈ ਅੱਜ ਬਹੁਤ ਵਾਈਸ ਦੇ ਵਿੱਚ ਲੜਾਈ ਸੀ ਸਾਡੀ ਸੋਲਵੋ ਵੀ ਹੋ ਗਈ ਉਸ ਤੋਂ ਬਾਅਦ ਸਾਥ ਨੇ ਆ ਕੇ ਪਹਿਲਾ ਵਿਦਆਤ ਨੂੰ ਬਹੁਤ ਕੁੱਟਿਆ ਮੁੰਡੇ ਨੂੰ ਬਾਹਰ ਵੇਜ ਕੇ ਕਮਰੇ ਤੋਂ ਬਾਹਰ ਵੇਜ ਕੇ ਉਹਨਾਂ ਨੇ ਕੁੱਟ ਮਾਰ ਕੀਤੀ ਤੇ ਉਸ ਤੋਂ ਬਾਅਦ ਸਵੇਰ ਰਜਾਮੰਦੀ ਨਾਲ ਲੈ ਕੇ ਜਾ ਰਹੇ ਸੀ ਮੈਨੂੰ ਲੈ ਕੇ ਜਾ ਰਹੇ ਸੀ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਹਮਲਾ ਕਰਤਾ ਸਾਡੀ ਗੱਡੀ ਵੀ ਸਾਰੀ ਤੋੜਤੀ ਅੱਗੇ ਵੀ ਪਿੱਛੇ ਵੀ ਸਾਰੀ ਗੱਡੀ ਖਤਮ ਹੀ ਕਰ ਦਿੱਤੀ ਮੇਂ ਪਿੱਛੇ ਸਾਰੇ ਤੋੜਤੇ ਉਸ ਤੋਂ ਬਾਅਦ ਮੇਰਾ ਬੇਬੀ ਹੈ ਛੋਟਾ 7 ਮਹੀਨਾ ਦਾ ਉਹ ਵੀ ਲੈ ਕੇ ਚਲੇ ਗਏ ਨੇ ਉਹ ਹਜੇ ਛੋਟਾ ਬਹੁਤ ਛੋਟਾ ਹਜੇ ਮੇਰੇ ਤੋਂ ਵੀ ਨਾ ਕਮੈਂਟ ਰਿਹਾ ਜਾਂਦਾ ਪਰ ਹੁਣ ਇਹਨਾਂ ਦਾ ਟਾਈਮ ਹੋ ਗਿਆ 3 3 ਘੰਟੇ ਹੋ ਗਏ ਮੇਰੇ ਤੋਂ ਬਿਨਾ ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਕਿੱਥੇ ਹੈ ਤੁਸੀਂ ਬੱਚੇ ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ 2 ਸਾਲ ਹੋ ਗਏ ਤੁਹਾਡੇ 'ਤੇ ਜਿਹੜਾ ਹਮਲਾ ਕੀਤਾ ਹੈ ਕਿੰਨਾ ਕਿੰਨਾ ਲੋਕਾਂ ਨੇ ਕੀਤਾ ਔਰ ਕਿੰਨੇ ਲੋਕ ਸੀ ਔਰ ਉਹਨਾਂ ਕੋਲ ਕਿੰਨੇ ਘਾਤਿਆਰ ਸੀਗੇ ਇੰਨਾ ਮੈਂ ਦੇਖਿਆ ਨਹੀਂ ਕਿਉਂਕਿ ਮੈਂ ਗੱਡੀ ਦੇ ਵਿੱਚ ਬੈਠੀ ਸੀ ਮੈਨੇ ਮੈਨੂੰ ਕੁਝ ਕਲੀਅਰ ਨਹੀਂ ਦਿਖਿਆ ਸੀ ਕਿਉਂਕਿ ਜੇ ਮੈਂ ਮੈਂ ਦਾਦ ਦੇ ਸੱਫੀਕਾਂ ਮਾ ਕੋਈ ਕੰਪਲੀਟ ਕਿਸਨ ਨੂੰ ਦੇਖ ਬਾਈ ਕਿੰਨੇ ਜਾਣਾ ਸੀ ਕਿੰਨੇ ਨਹੀਂ ਤਾਂ ਝਗੜਾ ਕਿਸ ਗੱਲ ਤੋਂ ਹੋਇਆ ਸੀ ਤੁਹਾਡਾ ਝਗੜਾ ਬਸ ਇਦਾਂ ਹੀ ਨੋਰਮਲ ਸੀਗਾ ਕਿ ਮੈਨੇ ਆਪਣੇ ਘਰੇ ਜਾਣਾ ਸੀ ਉਹ ਕਹਿੰਦੇ ਸੀ ਬੇਬੀ ਨੂੰ ਨਹੀਂ ਦਿੰਦੇ ਦੀ ਤੂੰ ਜਾਣਾ ਤੂੰ ਜਾ ਪਰ ਅਸੀਂ ਜਵਾਸ ਨੂੰ ਨਹੀਂ ਦਿੰਦੇ ਤੁਸੀਂ ਮੇ ਕੀ ਮਾਮਲਾ ਕਿਉਂ ਇਹ ਉਹ ਜਿਆ ਤੁਹਾਡਾ ਇਹ ਕਿ ਚੱਕਰ ਪਈ ਹੈ ਅਸੀਂ ਮੁੰਡਾ ਲੈ ਕੇ ਜਾ ਰਹੇ ਸੀ ਉਹ ਪਿੱਛੋਂ ਆ ਕੇ ਮੁੰਡਾ ਵੀ ਖਿੱਚ ਕੇ ਲੈ ਕੇ ਗੱਡੀ ਵੀ ਤੋੜ ਗਏ ਤੁਸੀਂ ਸੈਮਤੀ ਨਾਲ ਜਾ ਰਹੇ ਸੀ ਹਾਂਜੀ ਹਾਂਜੀ ਮੇਰੇ ਮੇਰੇ ਕਿ ਆਨੇ ਮੈਂ ਫਾਦਰ ਇਨ ਲਾ ਵੀ ਸੀਗੇ ਕਰੇ ਉਹਨਾਂ ਨੂੰ ਉਹਨਾਂ ਨੂੰ ਘਰੇ ਬਿਠਾ ਕੇ ਉਹਨਾਂ ਨਾਲ ਗੱਲਬੁੱਲ ਕਰਕੇ ਫੇਰ ਅਸੀਂ ਘਰੋਂ ਤੁਰਿਆ ਹੂੰ ਤੁਸੀਂ ਕੀ ਮੰਨ ਕਰਦੇ ਹੋ ਬਸ ਸੁਣਵਾਈ ਕੀਤੀ ਜਾਵੇ ਜਿਹੜੇ ਆ ਸ਼ੀਸ਼ੇ ਵਗੈਰਾ ਤੋੜੇ ਹੂੰ ਪਕੜੇ ਜਾਣ ਬਸ ਹੋਰ ਤਾਂ ਕੁਛ ਨਹੀਂ ਕਿੰਨੇ ਕ ਬੰਦਿਆਂ ਨੇ ਹਮਲਾ ਕੀਤਾ ਨਹੀਂ ਨਹੀਂ ਕਲੀਅਰ ਨਹੀਂ ਦੇਖਿਆ ਹੁਣੇ ਪੰਜਾਬ ਨੂੰ ਪੰਜਾਬ 6 70 ਬੰਦਾ ਹੈਗਾ ਸੀਗਾ ਉਹਨਾਂ ਦਾ ਸੱਤ ਵੀ ਸੀਗੀ ਉਹਦੀ ਭੈਣ ਵੀ ਸੀਗੀ ਉਹਦੀ ਉਹਨਾਂ ਨੇ ਇਹਨੂੰ ਮਾਰੂ ਕੁੱਟ ਕੇ ਆ ਦੇਖੋ ਇਹਨੂੰ ਹਮਲਾ ਇਹ ਹਮਲਾ ਕਰਕੇ ਇਹਨੂੰ ਮੁੰਡਾ ਲੈ ਕੇ ਗਏ ਤੁਹਾਡੇ ਹਸਬੰਦ ਦਾ ਕੀ ਨਾਮ ਹੈ ਮੰਨੂ ਹਾਂਜੀ ਮੰਨੂ ਕਿਹੜੀ ਜਗ੍ਹਾ ਰਹਿੰਦੇ ਆ ਰਾਇਲ ਕਲੋਨੀ ਹਾਂਜੀ ਰਾਇਲ ਕਲੋਨੀ ਰਾਇਲ ਕਲੋਨੀ ਹਾਂਜੀ ਤੇ ਤੁਹਾਡੇ ਸਹੁਰਾ ਸਾਹਿਬ ਦਾ ਜਿਆਦਾ ਸਿਰ ਆ ਰਿਹਾ ਵਿੱਚ ਤੁਹਾਡੇ ਸਹੁਰਾ ਸਾਹਿਬ ਦਾ ਜਾਂ ਸੱਸ ਦਾ ਕੀ ਨਾਮ ਵਗੈਰਾ ਹੈ ਮਮਤਾ ਸੰਨੀ ਬੱਚੇ ਪ੍ਰਿੰਸੀ ਮਤਲਬ ਕੀ ਹੋਇਆ ਕੀ ਸੀਗਾ ਭਾਜੀ ਫੈਮਿਲੀ ਮੈਟਰ ਸੀਗਾ ਵੀ ਮਤਲਬ ਕੁੜੀ ਨੂੰ ਲੈ ਕੇ ਜਾ ਰਹੇ ਸੀਗੇ ਉਹ ਰੋ ਤੁਸੀਂ ਕਿੱਥੋਂ ਆਏ ਹੋ ਸਮਾਣੇ ਤੋਂ ਆਏ ਸੀ ਜੀ ਅੱਛਾ ਜੀ ਕੁੜੀ ਇੱਥੇ ਵਿਆਹੀ ਹੋਈ ਸੀਗੀ ਉਹਨੂੰ ਲੈਣ ਆਏ ਸੀਗੇ ਲੜਾਈ ਲੁੜੀ ਹੋ ਗਈ ਉਹਨੀ ਰਾਤ ਉਹਨਾਂ ਦੀ ਚਲੋ ਲੈਣ ਆਏ ਜਿਵੇਂ ਜੀ ਭਾਜੀ ਉਹਨਾਂ ਨੂੰ ਲੈ ਗਏ ਉਹਦੇ ਦੇ ਮਾਪਿਆਂ ਨੂੰ ਕਹਿ ਕੇ ਸੀ ਪਿਆਰ ਨਾਲ ਚਲੇ ਗਏ ਜੀ ਉਹਨੂੰ ਤੇ ਜਾਂਦੇ ਜਾਂਦੇ ਮੁੰਡੇ ਆਲੇ ਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਆਏ ਨੇ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ ਹੋਰ ਉਹਨਾਂ ਕੋਲ ਕਲਹਾੜੇ ਵਗੈਰਾ ਕਾਫੀ ਕੁਝ ਸੀਗਾ ਕਿੰਨੇ ਕੁ ਜਾਣੇ ਸੀਗੇ ਉਹ ਤਕਰੀਬਨ ਹੈਗੇ ਸੀ ਭਾਜੀ ਪੰਜਾਬ ਅੱਲਾ ਸੌ ਬੰਦੇ ਸੀਗੇ ਜੀ ਹਾਂ ਜੀ ਘੱਟੋ ਘੱਟ 15 20 ਮੋਟਰਾਂ ਲਾਏ ਨੇ ਜੀ ਹਾਂ ਜੀ ਤੇ ਕੀ ਕੀ ਹਥਿਆਰ ਕੀ ਕੀ ਸੀ ਹਥਿਆਰ ਉਹਨਾਂ ਕੋਲ ਕਰਵਾਨਾ ਸੀਗੇ ਜੀ ਕੁਲਹਾੜੇ ਸੀਗੇ ਹਾਂ ਜੀ ਹਾਂ ਜੀ ਤੇ ਕਿਤੇ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ ਸ਼ਾਦੀ ਹੋਈ ਨੂੰ ਤਾਂ ਮੇਰੇ ਸਾਹਮਣੇ ਨਾਲੋਂ ਹੋ ਗਏ ਜੀ ਦੋ ਦੋ ਸਾਲ ਦੇ ਕਰੀਬ ਹੋ ਗਏ ਅੱਛਾ ਤੇ ਮਤਲਬ ਕਿ ਕੋਈ ਕਹਿੰਦੇ ਬੱਚਾ ਪੁੱচ্চਾ ਵੀ ਨਾਲ ਲੈ ਗਿਆ ਬੱਚਾ ਸੀਗਾ ਜੀ ਬੱਚੇ ਨੂੰ ਵੀ ਖੋ ਕੇ ਲੈ ਗਏ ਨਹੀਂ ਜੀ ਨਾਲ ਅੱਛਾ ਹਾਂ ਜੀ ਸੱਤ ਮਹੀਨੇ ਵੀ ਵੱਜੀਏ ਜੀ ਸੱਤ ਫੇਟ ਉਹ ਗੁੜੀਆ ਤੇ ਵੱਜੀ ਹੈ ਜੀ ਉਹ ਬਾਹ ਤੇ ਬਸਤੂ ਜੀ ਵਾਹ ਸ਼ੀਸ਼ੇ ਟੋਪਲੇ ਨਾਲ ਸਰਕੰਚ ਉਗਾਰਾ ਪੈ ਗਿਆ ਅੱਛਾ ਅੱਛਾ ਇਧਰ ਇੱਕ ਉਹ ਕਾਰ ਦਾ ਪੰਨ ਤੋੜਦਾ ਮਾਮਲਾ ਜਿਹੜਾ ਦੋ ਦੋਸ਼ ਕਰਨ ਦੇ ਕੋਲ ਹੋਇਆ ਕੀ ਮਾਮਲਾ ਇਹਨਾਂ ਦੇ ਮਤਲਬ ਜੇ ਬੇਸਤਾਰ ਹੋ ਕਿ ਕਿ ਪਹਿਲੀ ਸ਼ਾ ਲੜਕੀ ਸੀਗੀ ਉਹਦੀ ਮੋਨੂ ਨਾਲ ਲ ਮੈਰਿਜ ਹੋਈ ਸੀਗੀ ਇਹਨਾਂ ਦਾ ਇੱਕ ਸੱਤ ਮਹੀਨਿਆਂ ਦਾ ਬੇਬੀ ਹੈਗਾ ਉਹ ਉਸ ਤੋਂ ਬਾਅਦ ਅੱਜ ਉਹ ਕਿਤੇ ਇਹਨਾਂ ਦੀ ਆਬਸਤਿਲੀ ਸੀ ਬੰਦੀ ਜਿਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੀ ਸੀ ਲੜਕੀ ਨੂੰ ਇਹ ਰਸਤੇ ਵਿੱਚੋਂ ਦੇ ਘਰ ਵਾਲਿਆਂ ਨੇ ਆਪਣੇ ਨਾਲ ਦੋਸਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਪੰਨ ਤੋੜ ਕੀਤੀ ਹੈ ਜਿਨ੍ਹਾਂ ਦੇ ਉਹਨਾਂ ਅੱਜ ਹੀ ਕੰਪਲੇਂਟ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਨੂੰ ਅੰਗੇਸ਼ਟ ਸਖਤ ਸਖਤ ਕਾਰਵਾਈ ਕਰ ਰਹੇ ਹਾਂ